ਹੁਣ ਮੈਂ ਆਪਣੇ ਵੀਰ ਮਨਦੀਪ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ ਤੁਹਾਡੇ ਨਾਲ। ਮਨਦੀਪ ਵੀਰ ਜੀ। ਸੋ ਕਿਸੇ ਦੇ ਦਿਲ ਦੇ ਵਿੱਚ ਮੈਂ ਪਿੰਡ ਦਰ ਪਿੰਡ ਵੀ ਅਸੀਂ ਮੀਟਿੰਗਾਂ ਕਰ ਰਹੇ ਹਾਂ, ਕਿਸੇ ਦੇ ਲੋਕਾਂ ਦੇ ਵਿਚਾਰ ਸਾਂਝੇ ਹੁੰਦੇ। ਹੁਣ ਕੋਈ ਇਲੈਕਸ਼ਨ ਤਾਂ ਹੈ ਨਹੀਂ ਨਾ, ਕੋਈ ਕੁਛ ਨਹੀਂ ਹੈਗਾ, ਸਾਨੂੰ ਕੋਈ ਸਵਾਰਥ ਥੋੜ੍ਹੀ ਆ ਵੀ ਅਸੀਂ ਤੁਰੇ ਹਾਂ। ਅਸੀਂ ਲੋਕਾਂ ਨੂੰ, ਲੋਕਾਂ ਦੀ ਵਿਚਾਰਧਾਰਾ ਨੂੰ ਕੀ ਆ, 75 ਸਾਲਾਂ ਤੱਕ ਮਾਨਸਿਕਤਾ ਕਿੱਥੇ ਰੁਕੀ ਹੋਈ ਆ, ਉਹਨੂੰ ਤੁਰੇ ਹਾਂ। ਸਾਡੇ ਨਾਲ ਵਿਚਾਰ ਕਰੋ, ਸਾਨੂੰ ਸਵਾਲ ਪੁੱਛੋ, ਅਸੀਂ ਜਵਾਬ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਆਪਣੇ ਭੈਣ ਭਰਾ ਵੀਰ ਇੱਥੇ ਆਏ ਆ, ਸਾਰਿਆਂ ਨੂੰ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਹੁਣੀ ਪਹਿਲਾਂ ਹੀ ਦੱਸ ਚੁੱਕੇ ਆ ਕਿ ਆਪਣਾ ਅਸਲ ਦੇ ਵਿੱਚ ਅਸੀਂ ਕੀ ਕਰਨਾ ਚਾਹੁੰਦੇ ਆ, ਸਾਡੇ ਟੀਚੇ ਕੀ ਆ। ਅਸਲ ਦੇ ਵਿੱਚ ਜਿਹੜੀ ਰਾਜਨੀਤੀ ਆਪਣੀ ਹੋ ਰਹੀ ਆ ਪਿਛਲੇ 50 ਤੋਂ 60 ਸਾਲ ਦੇ ਵਿੱਚ, ਜਦੋਂ ਤੋਂ ਵੀ ਦੇਸ਼ ਆਪਣਾ ਆਜ਼ਾਦ ਹੋਇਆ, ਉਹ ਇੱਕ ਫ੍ਰੀ ਦੇ ਨਾਮ ਤੇ ਹੋ ਰਹੀ ਆ। ਚਾਹੇ ਜਿਹੜਾ ਸਾਡਾ ਪਾਣੀ ਅਸੀਂ ਫ੍ਰੀ ਦੇ ਦਿੱਤਾ ਕਿਸੇ ਨੂੰ, ਜਾਂ ਸਾਨੂੰ ਕਿਸੇ ਨੇ 5 ਕਿਲੋ ਆਟਾ ਦੇ ਦਿੱਤਾ, ਬਿਜਲੀ ਫ੍ਰੀ ਦੇ ਦਿੱਤੀ, ਮਤਲਬ ਫ੍ਰੀ ਦੇ ਨਾਮ ਤੇ ਅਸੀਂ ਦਰਅਸਲ ਅਟਰੈਕਟ ਹੋ ਜਾਈਦਾ। ਪਰ ਅਸਲ ਦੇ ਵਿੱਚ ਜਿਹੜੇ ਸਾਡੇ ਮੁੱਦੇ ਹੈਗੇ ਆ, ਜਿਹੜੇ ਕਿ ਬਹੁਤ ਵਾਈਡ ਹੈਗੇ ਆ, ਬਹੁਤ ਵੱਡੇ ਹੈਗੇ ਆ, ਜਿਨ੍ਹਾਂ ਵੱਲ ਸਾਡਾ ਧਿਆਨ ਜਾਂਦਾ ਨਹੀਂਗਾ, ਜਿਹਦਾ ਖਮਿਆਜਾ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣਾ ਪੈ ਸਕਦਾ। ਮੁੱਦੇ ਬਹੁਤ ਹੈਗੇ ਆ, ਬੇਰੁਜ਼ਗਾਰੀ ਆ, ਆਪਣੇ ਪਾਣੀ ਦੇ ਮਸਲੇ ਹੈਗੇ ਆ, ਡੂੰਘੇ ਹੋ ਗਏ, ਦੂਸ਼ਿਤ ਹੋ ਗਏ, ਪ੍ਰਵਾਸ ਹੋ ਗਿਆ, ਜਿਹੜੇ ਆਊਟਰ ਸਟੇਟਾਂ ਵਾਲੇ ਆ ਉਹ ਆ ਕੇ ਆਪਣੇ ਇੱਥੇ ਆਪਣੇ ਲੋਕਾਂ ਦੇ ਹੱਕ ਲੈ ਰਹੇ, ਯਾਨੀ ਕਿ ਬਹੁਤ ਸਾਰੇ ਮਸਲੇ ਹੈਗੇ ਆ ਜਿਨ੍ਹਾਂ ਦਾ ਤੁਹਾਨੂੰ ਮੈਨੂੰ ਲੱਗਦਾ ਆਲਰੇਡੀ ਸਾਰਿਆਂ ਨੂੰ ਪਤਾ ਹੀ ਆ। ਇੱਕ ਅੱਜ ਮੈਂ ਸਵੇਰੇ ਪੜ੍ਹਦਾ ਸੀਗਾ, ਟਾਈਮ ਨਿਊਜ਼ ਦੀ ਖਬਰ ਸੀਗੀ ਕਿ ਮਾਝੇ ਦੇ ਜਿਹੜੇ ਏਰੀਏ ਹੈਗੇ ਆ, ਉਹਨਾਂ ਦੇ ਵਿੱਚ ਦੋ ਯੂਨੀਵਰਸਿਟੀਆਂ ਨੇ ਉੱਥੇ ਗਰਾਊਂਡ ਵਾਟਰ ਦੀ ਜਿਹੜੀ ਆ ਸਟੱਡੀ ਕੀਤੀ ਆ, 2700 ਸੈਂਪਲ ਲਏ ਆ। ਦੋ ਯੂਨੀਵਰਸਿਟੀਆਂ, ਇੱਕ ਪਾਂਡੀਚੇਰੀ ਦੀ ਤੇ ਇੱਕ ਵਰਲਡ ਯੂਨੀਵਰਸਿਟੀ ਆਪਣੀ ਫਤਿਹਗੜ੍ਹ ਸਾਹਿਬ ਦੀ। 2700 ਸੈਂਪਲ ਉਹਨਾਂ ਨੇ ਪਾਣੀ ਦੇ ਲਏ ਆ। ਇਹ ਪੂਰੇ ਮਾਝੇ ਦੇ 4 ਕੁ ਜ਼ਿਲ੍ਹੇ ਉਹਨਾਂ ਨੇ ਚੂਜ਼ ਕੀਤੇ, ਜਿਨ੍ਹਾਂ ਚੋਂ ਜਿਹੜੀ ਅੱਜ ਹੀ ਸਵੇਰੇ ਰਿਪੋਰਟ ਆਈ ਆ, ਮੈਂ ਲਿਖਦਾ ਵੀ ਤਾਂ ਹੀ ਪਿਆ ਸੀ, ਪੜ੍ਹਦਾ ਸੀਗਾ ਕਿ ਅੰਮ੍ਰਿਤਸਰ ਤੇ ਤਰਨਤਾਰਨ ਦਾ ਜਿਹੜਾ ਪਾਣੀ ਹੈ ਉਹਦੇ ਵਿੱਚ ਯੂਰੇਨੀਅਮ ਤੇ ਹੋਰ ਕਈ ਕਈ ਇੱਦਾਂ ਦੇ ਐਲੀਮੈਂਟ ਪਾਏ ਗਏ ਆ ਬਹੁਤ ਵੱਡੀ ਮਾਤਰਾ ਦੇ ਵਿੱਚ, ਕਿ ਜਿਹੜਾ ਉਹ ਪਾਣੀ ਕੰਜ਼ਿਊਮ ਕਰੂਗਾ ਉਹ ਕੈਂਸਰ ਦਾ ਉਹਨੂੰ ਹਾਈ ਰਿਸਕ ਆ, ਉਹਨੂੰ ਕਿਡਨੀ ਦਾ ਹਾਈ ਰਿਸਕ ਆ, ਉਹਨੂੰ ਲਿਵਰ ਦਾ ਹਾਈ ਰਿਸਕ ਆ। ਇਹ ਮੈਂ ਸਿਰਫ ਮਾਝੇ ਦੇ ਏਰੀਏ ਦੀ ਗੱਲ ਕੀਤੀ ਆ, ਉਹ 'ਚ ਅੰਮ੍ਰਿਤਸਰ ਤੇ ਤਰਨਤਾਰਨ ਨੂੰ ਉਹਨਾਂ ਨੇ ਡੇਂਜਰ ਜ਼ੋਨ 'ਚ ਲਿਖਿਆ। ਟਾਈਮਸ ਆਫ ਇੰਡੀਆ ਦੀ ਖਬਰ ਆ। ਮੇਰਾ ਦੱਸਣ ਦਾ ਮਕਸਦ ਇਹ ਹੈ ਕਿ ਇਕੱਲਾ ਮਾਝਾ ਨਹੀਂ, ਤੁਸੀਂ ਦੁਆਬਾ ਲਾ ਲਓ, ਇੰਨੀਆਂ ਕੁ ਫੈਕਟਰੀਆਂ ਹੈਗੀਆਂ ਆ ਜਿਹੜੀਆਂ ਆਪਣਾ ਕੱਢਦੀਆਂ, ਕੋਈ ਐਥਨੋਲ ਦੀ ਆ, ਕੋਈ ਜਿਹੜੀਆਂ ਵੀ ਮਰਜ਼ੀ ਹੈਗੀਆਂ, ਕੋਈ ਕੱਪੜੇ ਦੀਆਂ ਹੈਗੀਆਂ, ਜੋ ਵੀ ਉਹਨਾਂ ਦੇ ਟਰੀਟਮੈਂਟ ਪਲਾਂਟ ਲੱਗਦੇ ਆ, ਜੋ ਸਰਕਾਰ ਵੱਲੋਂ ਜੋ ਉਹਨਾਂ ਦਾ ਇੱਕ ਦਾਇਰਾ ਨਿਸ਼ਚਿਤ ਕੀਤਾ ਜਾਂਦਾ ਹੈ ਕਿ ਉਹਨੂੰ ਟਰੀਟ ਕਰਕੇ ਪਾਣੀ ਥੱਲੇ ਪਾ ਸਕਦੇ ਆ, ਪਰ ਉਹ ਪ੍ਰੋਜੈਕਟ ਮੈਨੂੰ ਲੱਗਦਾ ਮਹਿੰਗੇ ਬਹੁਤ ਲੱਗਦੇ ਆ। ਇੰਨੇ ਸਾਲਾਂ ਤੋਂ ਉਹ ਪਾਣੀ ਥੱਲੇ ਪਾ ਰਹੇ ਆ, ਉਹਦਾ ਨਤੀਜਾ ਹੁਣ ਦੇਖਣ ਨੂੰ ਮਿਲ ਰਿਹਾ। ਆਪਾਂ ਨੂੰ ਲੱਗਦਾ ਹੈ ਕਿ ਕੋਈ ਬੰਦਾ ਸ਼ਰਾਬ ਪੀਂਦਾ ਹੈ ਖਰੇ ਉਹਦੇ ਨਾਲ ਹੀ ਸਾਰੀਆਂ ਬਿਮਾਰੀਆਂ ਲੱਗਦੀਆਂ। ਜਿਹੜਾ ਬੰਦਾ ਸ਼ਰਾਬ ਨਹੀਂ ਪੀਂਦਾ ਉਹਨੂੰ ਵੀ ਇਹ ਲਿਵਰ, ਕਿਡਨੀਆਂ ਇਦਾਂ ਦੀਆਂ ਬਿਮਾਰੀਆਂ ਲੱਗ ਰਹੀਆਂ। ਗੱਲ ਕੀ ਆ ਕਿ ਅਸੀਂ ਜਦੋਂ ਕੋਈ ਜ਼ਹਿਰੀਲੀ ਸ਼ਰਾਬ ਨਾਲ ਬੰਦੇ 20-25 ਮਰ ਜਾਂਦੇ ਆ, ਅਖਬਾਰਾਂ 'ਚ ਖਬਰਾਂ ਆ ਜਾਂਦੀਆਂ, ਅਸੀਂ ਇੱਕਦਮ ਉੱਠ ਜਾਈਦਾ, ਲੈ ਯਾਰ ਆਹ ਤਾਂ ਗਲਤ ਹੋ ਗਈ ਗੱਲ। ਪਰ ਇਹ ਸਲੋ ਪੁਆਇਜ਼ਨ ਸਾਡੇ ਘਰਾਂ ਦੇ ਵਿੱਚ ਬੀਬੀਆਂ ਜੋ ਉਹਨਾਂ ਨੇ ਕਦੀ ਕੁਝ ਖਾਧਾ ਨਹੀਂ, ਉਹਨਾਂ ਨੂੰ ਲਿਵਰ, ਕਿਡਨੀਆਂ ਕਿੱਥੋਂ ਆ ਗਈਆਂ? ਇਹੀ ਪਾਣੀ ਆ, ਤੁਸੀਂ ਜਿੰਨਾ ਮਰਜ਼ੀ ਫਿਲਟਰ ਕਰ ਲਓ, ਉਹਦੇ ਐਲੀਮੈਂਟ ਜਿਹੜੇ ਹੈਗੇ ਆ ਉਹ ਤੁਹਾਡੀ ਬਾਡੀ 'ਚ ਆਉਣੇ ਹੀ ਆਉਣੇ। ਅੱਛਾ, ਇਹ ਸਰਕਾਰਾਂ ਇਹ ਰਿਪੋਰਟਾਂ ਬਾਹਲੀਆਂ ਬਾਹਰ ਕਿਉਂ ਨਹੀਂ ਆਉਣ ਦਿੰਦੀਆਂ? ਇੱਕ ਤਾਂ ਲੋਕਾਂ ਨੂੰ ਇਹ ਜਿਹੜੇ ਮੇਨ ਮਸਲੇ ਹੈਗੇ ਇਹਨਾਂ 'ਚ ਉਲਝਾਇਆ ਹੋਇਆ ਵੀ ਤੁਸੀਂ ਇੱਧਰ ਧਿਆਨ ਹੀ ਨਾ ਦਿਓ, ਤੁਹਾਨੂੰ ਆਹ ਫ੍ਰੀ ਦੇਤੀ, ਬਿਜਲੀ ਦੇਤੀ, ਫਲਾਨਾ ਦੇਤਾ, ਤੁਸੀਂ ਉੱਧਰ ਨਜਿੱਠੀ ਜਾਓ, ਬਸ ਕਹਿ ਦਿਓ ਠੀਕ ਆ ਜੀ, ਆਹ ਸਰਕਾਰ ਵਧੀਆ ਹੈ। ਅਸਲ ਦੇ ਵਿੱਚ ਤੁਹਾਡਾ 500 ਬਚਾ ਕੇ ਤੁਹਾਡਾ 5 ਲੱਖ 10 ਲੱਖ ਲੱਗ ਜਾਊ ਕਿਸੇ ਹਸਪੀਟਲ ਦੇ ਵਿੱਚ। ਅੱਜ ਹਸਪੀਟਲ ਤੁਸੀਂ ਜਾਂਦੇ ਆ, ਸਰਕਾਰੀ ਜਾਓਗੇ ਤਾਂ ਬੰਦਾ ਨਹੀਂ ਵਾਪਸ ਆਉਂਦਾ, ਪ੍ਰਾਈਵੇਟ ਜਾਂਦੇ ਆ ਤਾਂ ਤੁਹਾਡੀ ਪ੍ਰਾਪਰਟੀ ਨਹੀਂ ਮੁੜਦੀ, ਜਾਂਦੀ ਲੱਗਦੀ। ਇਹ ਹਾਲਾਤ ਆ। ਸਿਸਟਮ ਇਦਾਂ ਦਾ ਬਣਾਤਾ ਹੈ ਕਿ ਜਿਹੜੀਆਂ ਬਿਮਾਰੀਆਂ ਉਸ ਪਾਣੀ ਜਾਂ ਉਸ ਗੰਦੇ ਪਾਣੀ ਨੂੰ ਕੰਜ਼ਿਊਮ ਕਰਨ ਨਾਲ ਹੁੰਦੀਆਂ, ਜਿੰਨੇ ਲਿਵਰ, ਕਿਡਨੀਆਂ ਦੇ ਇਹ ਬੜੇ ਬੜੇ ਹਸਪੀਟਲ ਆ, ਉਹ ਸਾਰੇ ਸਾਡੇ ਪੰਜਾਬ ਜ਼ੋਨ 'ਚ ਆ। ਇਹ ਯੂਪੀ ਬਿਹਾਰ 'ਚ ਕਿਉਂ ਨਹੀਂ ਲੱਗਦੇ ਬਈ? ਜਿੰਨੇ ਕੈਂਸਰ ਦੇ ਮਰੀਜ਼ ਗੁੜਗਾਉਂ, ਦਿੱਲੀ 'ਚ ਜਾਂਦੇ ਆ, 80% ਸਾਡੇ ਪੰਜਾਬ ਦੇ ਉੱਥੇ ਖੜੇ ਹੁੰਦੇ ਆ ਜਾ ਕੇ। ਦੋਹਰੀ ਲੁੱਟ ਕੀਤੀ ਜਾ ਰਹੀ ਹੈ। ਪਾਣੀ ਲੈ ਗਏ ਸਾਡਾ, ਫੈਕਟਰੀਆਂ ਇੱਥੇ ਲਾਤੀਆਂ ਗੰਦੀਆਂ, ਉੱਥੇ ਜਿਹੜੇ ਕੰਮ ਕਰਦੇ ਆ ਬੰਦੇ ਬਾਹਰਲੇ ਆ, ਆਊਟਰ ਸਟੇਟਾਂ ਦੇ ਆ, ਕਿਉਂਕਿ ਉਹ 8000 ਤੇ ਕੰਮ ਕਰਨ ਨੂੰ ਤਿਆਰ ਆ। ਆਪਣਾ ਬੰਦਾ 10,000 ਮੰਗਦਾ, ਅਗਲਾ ਕਹਿੰਦਾ ਨਹੀਂ ਬਈ ਰਹਿਣ ਦਿਓ। ਫਿਰ ਕੀ ਆਪਣੇ ਬੰਦੇ ਕਹਿੰਦੇ ਆ ਯਾਰ ਭਈ ਮਾਨਸ ਕੀ ਜਾਤ ਸਭ ਏਕੇ ਪਹਿਚਾਣੇ, ਚਲੋ ਉਹ ਵੀ ਬੰਦੇ ਹੀ ਆ। ਪਰ ਮੈਂ ਕਹਿੰਦਾ ਹੁੰਦਾ ਕਿ ਜੇ ਤੁਹਾਡੇ ਘਰ ਭੁੱਖੇ ਆ ਨਾ ਅਸੀਂ, ਜੇ ਗੁਆਂਢੀਆਂ ਦੇ ਘਰ ਅਸੀਂ ਲੰਗਰ ਲਾ ਦਈਏ, ਸਿਆਣਪ ਨਹੀਂ ਹੁੰਦੀ, ਉਹਨੂੰ ਬੇਵਕੂਫੀ ਕਹਿੰਦੇ ਆ। ਸੋ ਹਾਲਾਤ ਇਸ ਵੇਲੇ ਇਹੀ ਹੋਏ ਆ, ਸਾਡੇ ਨੌਜਵਾਨ ਭੁੱਖੇ ਆ ਤੇ ਕਈ ਸਾਡੇ ਬੰਦੇ ਏਦਾਂ ਗੱਲਾਂ ਕਰਦੇ ਆ ਕਿ ਚਲੋ ਕੋਈ ਨਹੀਂ, ਉਹਨਾਂ ਨੂੰ ਵੀ ਮਿਲ ਜਾਣਾ ਚਾਹੀਦਾ। ਮੈਂ ਉਹਨਾਂ ਦੇ ਇੱਥੇ ਕੰਮ ਕਰਨ ਦੇ ਕੋਈ ਖਿਲਾਫ ਨਹੀਂਗਾ, ਪਰ ਮੈਨੂੰ ਲੱਗਦਾ ਕਿ ਆਪਾਂ ਨੂੰ ਹੁਣ ਉਹ ਕਾਨੂੰਨ ਏਦਾਂ ਦੇ ਲਿਆਉਣ ਦੀ ਲੋੜ ਹੈਗੀ ਆ, ਜਿਸ ਤਰ੍ਹਾਂ ਦੇ 371 ਏ ਸੰਵਿਧਾਨ ਦੇ ਵਿੱਚ ਸਪੈਸ਼ਲ ਰਾਜ ਦੇ ਦਰਜੇ ਦੀਆਂ ਗੱਲਾਂ ਸਾਡੇ ਨਾਲ ਆਜ਼ਾਦੀ ਵੇਲੇ ਕੀਤੀਆਂ ਗਈਆਂ ਸੀ, ਜੋ ਸਾਨੂੰ ਉੱਥੇ ਭਰੋਸਾ ਦੇ ਕੇ ਲੈ ਕੇ ਆਏ ਸੀ ਕਿ ਤੁਸੀਂ ਜੋ ਵੀ ਇਹ ਆਜ਼ਾਦੀ ਹੋਊਗੀ ਉਹ 'ਚ ਬਰਾਬਰ ਦੇ ਹਿੱਸੇਦਾਰ ਹੋਵੋਗੇ, ਸਪੈਸ਼ਲੀ ਪੰਜਾਬੀ। ਅਸੀਂ ਬਰਾਬਰ ਦੇ ਕੀ, ਅਸੀਂ ਤਾਂ ਹੁਣ ਥਰਡ ਫੋਰਥ ਦੇ ਵੀ ਨਹੀਂ ਰਹਿ ਗਏ ਹੈਗੇ।
ਸੋ ਉਹ ਜਿਹੜੀਆਂ ਸਾਡੇ ਨਾਲ ਵਾਅਦੇ ਹੋਏ ਸੀਗੇ, ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਪੂਰੇ ਹੋਏ ਨਹੀਂਗੇ। ਠੀਕ ਹੈ ਜੀ। ਸੋ ਸਾਨੂੰ ਇੱਕ ਤਰ੍ਹਾਂ ਨਾਲ ਦੋਹਰੀ ਮਾਰ ਮਾਰੀ ਜਾ ਰਹੀ ਆ। ਇੱਕ ਤਾਂ ਸਾਡਾ ਜਿਹੜਾ ਪੋਲੀਟੀਕਲੀ ਸਿਸਟਮ ਸੀਗਾ, ਰਾਜਨੀਤੀ ਸੀਗੀ, ਉਹਨੂੰ ਵੀ ਖਤਮ ਕਰ ਦਿੱਤਾ ਗਿਆ, ਸਪੈਸ਼ਲੀ ਖੇਤਰੀ ਪਾਰਟੀਆਂ, ਉਹ ਕੱਲੀਆਂ ਪੰਜਾਬ ਦੇ ਵਿੱਚੋਂ ਨਹੀਂ, ਪੂਰੇ ਇੰਡੀਆ ਦੇ ਵਿੱਚੋਂ ਖਤਮ ਕਰ ਦਿੱਤੀਆਂ ਗਈਆਂ। ਚਾਹੇ ਉਹ ਸ਼ੇਖ ਅਬਦੁੱਲਾ ਉਹਨਾਂ ਦੀ ਜੰਮੂ ਕਸ਼ਮੀਰ ਤੋਂ ਸੀਗੀ ਨੈਸ਼ਨਲ ਕਾਨਫਰੰਸ, ਇਸ ਵੇਲੇ ਖਤਮ। ਚਾਹੇ ਚੌਟਾਲੇ ਸੀਗੇ, ਉਹ ਵੀ ਤੁਸੀਂ ਦੇਖ ਲਓ ਵੀ ਖਤਮ। ਤੇ ਆਪਣੇ ਤੁਸੀਂ ਅਕਾਲੀ ਦਲ ਸੀਗੇ, ਉਹਨਾਂ ਦੇ ਹਾਲਾਤ ਅੱਜ ਤੁਸੀਂ ਦੇਖ ਹੀ ਸਕਦੇ। ਆਪਾਂ ਨੂੰ ਲੱਗਦਾ ਖਰੇ ਚਲੋ ਉਹਨਾਂ ਦੀਆਂ ਗਲਤੀਆਂ ਵੀ ਸੀ, ਪਰ ਇਹ ਬੜੀ ਤਕੜੀ ਇੱਕ ਸੈਂਟਰ ਦੀ ਪਲੈਨਿੰਗ ਹੁੰਦੀ ਆ ਕਿ ਅਸੀਂ ਇਹਨਾਂ ਨਾਲ ਰਲ ਕੇ ਇਹਨਾਂ ਨੂੰ ਜ਼ੀਰੋ ਕਰ ਦਈਏ ਹੌਲੀ ਹੌਲੀ। ਸੋ ਉਹਨਾਂ ਨੂੰ ਕਰ ਦਿੱਤਾ ਗਿਆ। ਹੁਣ ਹਾਲਾਤ ਇਹ ਹੋ ਗਿਆ ਕਿ ਜਿਹੜੀ ਇੱਕ ਖੇਤਰ ਦੀ ਸਪੈਸ਼ਲ ਡਿਮਾਂਡ ਹੋਊਗੀ, ਮੰਨ ਲਓ ਸਾਡੇ ਪਾਣੀ ਦੀ ਗੱਲ ਆ, ਸਾਡੇ ਨੌਜਵਾਨਾਂ ਦੇ ਰੁਜ਼ਗਾਰ ਦੀ ਗੱਲ ਆ, ਉਹ ਉਸ ਖੇਤਰ ਦਾ ਬੰਦਾ ਹੀ ਕਰ ਸਕਦਾ, ਉਹ ਖੇਤਰ ਦੀ ਪਾਰਟੀ ਹੀ ਕਰ ਸਕਦੀ ਆ। ਜਿਸ ਪਾਰਟੀ ਦੇ ਹਿੱਤ ਹਰਿਆਣੇ ਜਾ ਕੇ ਵੀ ਆ, ਯੂਪੀ ਦੇ ਵਿੱਚ ਜਾ ਕੇ ਵੀ ਆ, ਉਹਨੇ ਤਾਂ ਬਈ ਕਹਿਣਾ ਹੀ ਆ ਕਿ ਸਾਰੇ ਸਾਰੇ ਪ੍ਰਾਂਤਾਂ ਦੇ ਬੰਦੇ ਕੰਮ ਤੇ ਵੀ ਰੱਖੋ, ਸਾਰਿਆਂ ਨੂੰ ਪਾਣੀ ਮਿਲੇ। ਪਰ ਜਿਹੜੀ ਪਾਰਟੀ ਇਸ ਖਿੱਤੇ ਦੀ ਹੋਊਗੀ, ਜਿਹਨੂੰ ਇਸ ਖਿੱਤੇ ਦੀ ਫਿਕਰ ਹੋਊਗੀ, ਉਹ ਹੀ ਇਹ ਗੱਲ ਕਹਿ ਸਕਦੀ ਆ ਕਿ ਸਾਡੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਪਾਣੀ ਵੀ ਮਿਲੇ, ਕੰਮ ਵੀ ਮਿਲੇ ਤੇ ਸਾਡਾ ਪਾਣੀ ਵੀ ਸਾਫ਼ ਰਹੇ। ਨਹੀਂ ਤਾਂ ਜਿਹੜੀਆਂ ਪਾਰਟੀਆਂ ਰਾਸ਼ਟਰੀ ਪਾਰਟੀਆਂ ਹੈਗੀਆਂ, ਉਹਨਾਂ ਦੇ ਹਿੱਤ ਇਹੀ ਆ ਕਿ ਪੰਜਾਬ ਨੂੰ ਇੱਕ ਕਲੋਨੀ ਦੀ ਤਰ੍ਹਾਂ ਟਰੀਟ ਕਰੋ, ਇੱਥੋਂ ਲੁੱਟੀ ਜਾਓ, ਇੱਥੋਂ ਦਾਣੇ ਵੀ ਲੈ ਲਓ, ਇਹਨਾਂ ਦਾ ਪਾਣੀ ਵੀ ਖਤਮ ਕਰ ਦਿਓ, ਇਹਨਾਂ ਦੀ ਨੌਜਵਾਨੀ ਵੀ ਬਾਹਰੋਂ ਭੇਜ ਦਿਓ ਤੇ ਇਹਨਾਂ ਨੂੰ ਨਸ਼ਿਆਂ ਤੇ ਲਾ ਦਿਓ। ਯਾਨੀ ਕਿ ਸਾਰਾ ਸਿਸਟਮ ਇੱਕ ਬੜੀ ਤਗੜੇ ਪਲਾਨ ਨਾਲ ਕੀਤਾ ਜਾਂਦਾ। ਆਪਾਂ ਨੂੰ ਦਿਖਾਇਆ ਜਾਂਦਾ ਕਿ ਆਪਾਂ ਨੂੰ ਜਿਹੜੇ ਨਸ਼ੇ ਆ ਰਹੇ ਆ ਪਾਕਿਸਤਾਨ ਦੇ ਬਾਰਡਰ ਤੋਂ, ਪੰਜਾਬ ਤੋਂ ਆ ਰਹੇ, ਜ਼ਿਆਦਾਤਰ ਇਹੀ ਦਿਖਾਇਆ ਜਾਂਦਾ ਆ। ਪਿੱਛੇ ਜਿਹੇ ਸਾਡੇ STF ਨੇ ਜਿੰਨੀਆਂ ਆਹ ਗੋਲੀਆਂ ਫੜੀਆਂ, ਇਹ ਜਿਹੜੀਆਂ ਨਸ਼ੇ ਵਾਲੀਆਂ, ਤੇ ਜਿੰਨੀਆਂ ਵੀ ਆਹ ਸ਼ੀਸ਼ੀਆਂ ਫੜੀਆਂ, ਇਹ ਸਾਰੀਆਂ ਹਿਮਾਚਲ ਦੇ ਬੱਦੀ ਤੋਂ ਫੜੀਆਂ, ਲੱਖਾਂ ਟੰਨਾਂ ਦੇ ਹਿਸਾਬ ਨਾਲ। ਤੇ ਉਹ ਬੱਦੀ ਕਿੱਥੇ ਆ? ਇਹ ਹਿਮਾਚਲ ਦੇ ਕੰਢੇ ਤੇ ਹੀ ਆ। ਤੇ ਇਹ ਹਿਮਾਚਲ ਦੇ ਕੰਢੇ ਤੇ ਆ ਤੇ ਸਤਲੁਜ ਦੇ ਵੀ ਕੰਢੇ ਤੇ ਆ। ਉਹੀ ਫੈਕਟਰੀਆਂ ਸਾਨੂੰ ਨਸ਼ਾ ਵੀ ਸਪਲਾਈ ਕਰ ਰਹੀਆਂ, ਉਹ ਪਾਣੀ ਵੀ ਸਾਡੇ ਤੇ ਮਿਕਸ ਕਰ ਰਹੀਆਂ ਜਿਹੜਾ ਥੱਲੇ ਆਉਂਦਾ ਹੈ। ਸੋ ਦੋ ਦੋ ਤਰ੍ਹਾਂ ਸਾਨੂੰ ਟਰੀਟ ਕੀਤਾ ਜਾ ਰਿਹਾ। ਇਹ ਗੱਲ ਬੜੀ ਸੋਚਣ ਵਾਲੀ ਆ। ਪਿਛਲੇ ਇਲੈਕਸ਼ਨ ਕਮਿਸ਼ਨ ਦੀ ਰਿਪੋਰਟ ਆ, ਜਿਹੜਾ ਸਭ ਤੋਂ ਜ਼ਿਆਦਾ ਨਸ਼ਾ ਫੜਿਆ ਗਿਆ ਗੁਜਰਾਤ 'ਚ ਫੜਿਆ ਗਿਆ, ਅਡਾਨੀਆਂ ਦੇ ਪੋਰਟ ਤੇ ਫੜਿਆ ਗਿਆ, ਤੁਸੀਂ ਸਾਰਿਆਂ ਨੇ ਸੁਣਿਆ। ਪਰ ਇਹ ਖਬਰਾਂ ਨਹੀਂ ਆਉਂਦੀਆਂ, ਖਬਰਾਂ ਆਉਂਦੀਆਂ ਪੰਜਾਬ ਤੇ ਪਾਕਿਸਤਾਨ। ਕਾਰਨ ਕੀ ਆ ਕਿ ਇਹਦੇ ਪਿੱਛੇ ਵੀ ਬੜਾ ਇਤਿਹਾਸ ਹੈਗਾ ਕਿ ਦੋ ਕੌਮਾਂ ਨੂੰ ਲੜਾ ਦਿੱਤਾ ਜਾਂਦਾ, ਪੰਜਾਬ ਦਾ ਬਟਵਾਰਾ ਕੀਤਾ ਜਾਂਦਾ, ਹਾਲਾਂਕਿ ਸਾਡਾ ਕੋਈ ਰੌਲਾ ਨਹੀਂ ਸੀ।
ਉਹਦੀ ਵਜ੍ਹਾ ਕਰਕੇ ਤੁਸੀਂ ਅੱਜ ਵੀ ਦੇਖ ਲਓ, ਨਫ਼ਰਤ ਹਾਲੇ ਤੱਕ ਵੀ ਕਾਇਮ ਰੱਖੀ ਹੋਈ ਹੈ। ਸਾਡਾ ਜਿਹੜਾ ਬਾਰਡਰ ਆ ਇੰਡੀਆ ਦਾ, ਪਾਕਿਸਤਾਨ ਦਾ, ਉਹ ਗੁਜਰਾਤ ਨਾਲ ਵੀ ਲੱਗਦਾ, ਰਾਜਸਥਾਨ ਨਾਲ ਵੀ ਲੱਗਦਾ, ਪਰ ਜਿਹੜੀ ਟ੍ਰੇਡ ਹੁੰਦੀ ਆ ਉਹ ਸਿਰਫ ਪੰਜਾਬ 'ਚ ਹੁੰਦੀ ਆ, ਜਿੱਥੇ ਬੜਬੜੀਆਂ ਲੱਤਾਂ ਚੱਕ ਕੇ ਨਫ਼ਰਤ ਦਿਖਾਈ ਜਾਂਦੀ ਆ ਵੀ ਸਾਡਾ ਤੁਹਾਡੇ ਨਾਲ ਦੁਸ਼ਮਣੀ। ਕਿਉਂ ਬਈ, ਉੱਧਰ ਕਿਉਂ ਨਹੀਂ ਟ੍ਰੇਡ ਹੋ ਸਕਦੀ, ਸਾਡੇ ਇੱਥੇ ਗੱਲ ਹੁੰਦੀ ਹੈ। ਸੋ ਗੱਲ ਇਹ ਨਹੀਂ ਕਿ ਮੇਰਾ ਉਹਨਾਂ ਨਾਲ ਕੋਈ ਪ੍ਰੇਮ ਆ, ਗੱਲ ਕੀ ਆ ਕਿ ਸਾਡੀ ਕੌਮ ਨੂੰ ਫੂਕ ਦਿੱਤੀ ਜਾਂਦੀ ਹੈ ਜ਼ਿਆਦਾ ਵੀ ਤੁਸੀਂ ਬਾਦਰਾਂ ਚੱਕ ਦੋ ਥਾਂ ਦੇ, ਪਰ ਅਸਲ ਦੇ ਵਿੱਚ ਜਿਹੜੇ ਸਾਡੇ ਹੁਣ ਇਸ ਵੇਲੇ ਪੰਜਾਬ ਦੇ ਜਿਹੜੇ ਮੁੱਦੇ ਹੈਗੇ ਆ, ਜਿਹੜੇ ਕਿ ਇਸ ਵੇਲੇ ਸਾਨੂੰ ਇਹਨਾਂ ਤੇ ਬਹੁਤ ਧਿਆਨ ਦੇਣ ਦੀ ਲੋੜ ਆ, ਖਾਸ ਕਰ ਜਿਹੜੇ ਸਾਡੇ ਨੌਜਵਾਨ ਵੀਰ ਆ, ਉਹਨਾਂ ਨੂੰ ਤਾਂ ਇਸ ਚੀਜ਼ ਦੀ ਬਹੁਤ ਲੋੜ ਆ। ਜਿਨ੍ਹਾਂ ਨੇ ਇੱਥੇ ਰਹਿਣਾ, ਉਹਨਾਂ ਨੂੰ ਆਪਣੀ ਇੱਕ ਖੇਤਰੀ ਰਾਜਨੀਤੀ ਸਿਰਜਣੀ ਹੀ ਪੈਣੀ ਹੈ। ਜੇਕਰ ਤੁਸੀਂ ਪੁਰਾਣੀਆਂ ਪਾਰਟੀਆਂ ਪਿੱਛੇ ਲੱਗ ਲੱਗ ਕੇ ਇੰਨਾ ਟਾਈਮ ਹੋਇਆ ਹੀ ਆ, ਉਹਨਾਂ ਦੇ ਰਾਸ਼ਟਰੀ ਹਿੱਤ ਹੈਗੇ ਹੀ ਆ, ਉਹ ਚਾਹੇ ਉਹਨਾਂ ਨਾਲ ਗੱਠਜੋੜ ਕਰ ਲੈਂਦੇ ਆ, ਚਾਹੇ ਉਹਨਾਂ ਦੀ ਹੀ ਪਾਰਟੀਆਂ ਦਾ ਇੱਕ ਹਿੱਸਾ ਹੈਗਾ, ਚਾਹੇ ਜੋ ਮੌਜੂਦਾ ਪਾਰਟੀ ਸਾਡੇ ਇੱਥੇ ਰਾਜ ਕਰ ਰਹੀ ਹੈ, ਉਹਨਾਂ ਦੇ ਵੀ ਰਾਸ਼ਟਰੀ ਹਿੱਤ ਹੈਗੇ। ਉਹ ਉੱਥੇ ਜਾ ਕੇ ਜਦੋਂ ਕੋਈ ਵੀ ਗੱਲ ਕਰਦੇ ਆ ਪੰਜਾਬ ਦੀ, ਉਹ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੇ ਵੋਟਾਂ ਦਿੱਲੀ 'ਚ ਵੀ ਲੈਣੀਆਂ, ਹਰਿਆਣੇ 'ਚ ਵੀ ਲੈਣੀਆਂ, ਸਾਰੇ ਪਾਸੇ ਲੈਣੀਆਂ। ਸੋ ਇਹ ਇੱਕ ਦੋ ਜਿਹੜੇ ਮੁੱਦੇ ਸੀਗੇ ਜਿਨ੍ਹਾਂ ਬਾਰੇ ਆਪਾਂ ਨੂੰ ਸਾਰਿਆਂ ਨੂੰ ਵਿਚਾਰਨ ਦੀ ਜ਼ਰੂਰਤ ਹੈਗੀ ਆ। ਇਹ ਕਹਿੰਦੇ ਆ ਕਿ ਆਪਾਂ ਪ੍ਰਵਾਸ ਸਾਡੇ ਮੁੰਡੇ ਕਰਦੇ ਆ, ਮੈਨੂੰ ਲੱਗਦਾ ਕਿ ਪ੍ਰਵਾਸ ਪਹਿਲਾਂ ਤੋਂ ਹੀ ਚੱਲਿਆ ਆਉਂਦਾ, ਹੁਣ ਸਿਸਟਮ ਹੀ ਇਦਾਂ ਦਾ ਬਣਾ ਦਿੱਤਾ ਗਿਆ ਕਿ ਆਪਾਂ ਦੀ ਜ਼ਰੂਰਤ ਬਣ ਗਈ। ਜ਼ਰੂਰਤ ਕੀ ਸਾਡੇ ਲਈ ਇੱਥੇ ਉਹ ਵਸੀਲੇ ਰਹੇ ਨਹੀਂ ਜਾਂ ਉਹ ਪਿਛਲੇ ਕਈ ਸਮੇਂ ਤੋਂ ਕਾਇਮ ਕੀਤੇ ਨਹੀਂ ਗਏ। ਸੋ ਸਾਡਾ ਜੋ ਮਾਡਲ ਆ, ਜੋ ਅਸੀਂ ਗੱਲ ਕਰਦੇ ਆ, ਗੱਲ ਪੰਜਾਬ ਦੀ Misl Satluj ਦਾ, ਸਾਡਾ ਮਾਡਲ ਇਹੀ ਹੈ ਕਿ ਜੇ ਹੁਣ ਪ੍ਰਵਾਸ ਬਾਹਰ ਵੀ ਔਖਾ ਹੋ ਰਿਹਾ ਤਾਂ ਅਸੀਂ ਨੌਜਵਾਨ ਜੇ ਇੱਥੇ ਪੜੂਗੇ, ਉਹਨਾਂ ਲਈ ਇੱਕ ਇੱਦਾਂ ਦਾ ਪਲੇਟਫਾਰਮ ਖੜਾ ਕਰ ਦਈਏ, ਉਹਨਾਂ ਲਈ ਗੰਦੀਆਂ ਫੈਕਟਰੀਆਂ ਦੀ ਜਗ੍ਹਾ ਐਗਰੀਕਲਚਰ ਵੇਸਟ, ਕਿਉਂਕਿ ਸਾਡਾ ਖਿੱਤਾ ਇੱਕ ਖੇਤੀ ਪ੍ਰਧਾਨ ਸੂਬਾ ਹੈ। ਜੇ ਇਸ ਪੂਰੇ ਵਰਲਡ ਦੀ ਗੱਲ ਕੀਤੀ ਜਾਏ ਤਾਂ ਦੋ ਹੀ ਜਗ੍ਹਾ ਹੈਗੀਆਂ, ਇੱਕ ਡੋਨਾਬਾਸ ਯੂਕਰੇਨ ਜਿੱਥੇ ਇਸ ਵੇਲੇ ਜੰਗ ਲੱਗੀ ਹੋਈ ਆ, ਉਹ ਉਪਜਾਊ ਖਿੱਤਾ, ਇੱਕ ਸਾਡਾ ਪੰਜਾਬ ਹਰਿਆਣੇ ਵਾਲਾ ਉਪਜਾਊ ਖਿੱਤਾ। ਅਸੀਂ ਹਰੇਕ ਸਾਲ ਦਾ ਮੈਨੂੰ ਲੱਗਦਾ 3 ਲੱਖ ਟਨ ਦੇ ਕਰੀਬ ਦਾਣਾ ਪੈਦਾ ਕਰ ਦਿੰਦੇ ਹਾਂ, ਸਾਰੇ ਇੰਡੀਆ ਨੂੰ ਪੈਦਾ ਕਰਕੇ ਦਿੰਦੇ ਹਾਂ, ਇੰਨਾ ਦਾਣਾ ਅਸੀਂ ਪੈਦਾ ਕਰਦੇ ਹਾਂ। ਸੋ ਸਾਡੇ ਕੋਲ ਇੱਥੇ ਜਿਹੜਾ ਖੇਤੀ ਬੇਸਡ ਮਾਡਲ ਹੈਗਾ, ਉਹਦੇ ਵਿੱਚ ਰੁਜ਼ਗਾਰ ਦੀ ਬਹੁਤ ਜ਼ਿਆਦਾ ਭਰਮਾਰ ਹੋ ਸਕਦੀ ਹੈ ਜੇ ਉਹਨੂੰ ਸਹੀ ਤਰੀਕੇ ਨਾਲ ਲਾਗੂ ਕੀਤਾ ਜਾਵੇ। ਗੱਲ ਕੀ ਸਾਨੂੰ ਐਗਰੀ ਵੇਸਟ ਜਿਹੜੀਆਂ ਹੈਗੀਆਂ ਇਹ ਫੈਕਟਰੀਆਂ ਹੋਣ, ਸਨਅਤ ਹੋਵੇ, ਉਹ ਚਾਹੀਦੀ ਹੈ। ਫੋਰ ਐਗਜ਼ਾਮਪਲ ਅਸੀਂ ਆਪਣੇ ਪਿੰਡਾਂ ਦੇ ਵਿੱਚ, ਮੈਂ ਦੁਆਬੇ ਤੋਂ ਆਉਣਾ ਸੀ, 200 ਪਿੰਡਾਂ ਦੇ ਵਿੱਚ ਅਸੀਂ ਕੱਦੂ ਲਾਇਆ, ਉਹਨੂੰ ਸ਼ਾਇਦ ਕਿ ਪੇਠਾ ਵੀ ਕਹਿੰਦੇ।
ਉਹ ਇੱਕ ਦਿੱਲੀ ਦੀ ਫੈਕਟਰੀ ਚੱਕਦੀ ਸੀ, ਵਧੀਆ ਰਿਹਾ ਲੋਕਾਂ ਨੇ ਜਾਣੀ ਕਿ ਐਤਕੀ ਝੋਨੇ ਦਾ ਵੀ ਘੱਟ ਕੰਮ ਕੀਤਾ। ਅੱਛਾ, ਉਸ ਕੱਦੂ ਤੋਂ ਕੀ ਬਣਦਾ ਸੀਗਾ ਜੀ? ਇੱਕ ਤਾਂ ਉਹਦੇ ਜਿਹੜੇ ਜਿਮ ਵਗੈਰਾ ਜਾਂਦੇ ਉਹਨਾਂ ਨੂੰ ਪਤਾ ਹੋਣਾ ਹੈ ਕਿ ਇੱਕ ਸੀਡਸ ਨਿਕਲਦੇ ਆ ਨਾ, ਪੰਪਕਿਨ ਸੀਡਸ, ਓਮੇਗਾ 3 ਹੁੰਦਾ, ਉਹ ਹੈਲਥੀ ਹੁੰਦੇ। ਫਿਰ ਉਹ ਤੋਂ ਆਟਾ ਬਣਦਾ ਸੀ, ਫਿਰ ਉਹ ਗਰੀਸ 'ਚ ਪੈਂਦੇ ਸੀ, ਫਿਰ ਉਹ ਕਈ ਮਠਿਆਈਆਂ ਦੇ ਵਿੱਚ ਮਿਕਸ ਕਰ ਦਿੰਦੇ ਸੀ ਉਹਨੂੰ, ਕਿਉਂਕਿ ਉਹ ਫਿਰ ਜੇ ਫੂਡ ਸੇਫਟੀ ਵਾਲੇ ਵੀ ਉਹਨੂੰ ਅਲਾਊਡ ਕਰ ਦਿੰਦੇ ਆ ਕਿ ਹਾਂ ਚਲੋ ਕੋਈ ਖਾਣੇ ਵਾਲੀ ਚੀਜ਼ ਹੀ ਆ, ਨਹੀਂ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਨਕਲੀ ਆਉਂਦਾ। ਸੋ ਮੇਰੇ ਕਹਿਣ ਦਾ ਮਕਸਦ ਕੀ ਸੀਗਾ ਕਿ ਉਸ ਤਰ੍ਹਾਂ ਦੀਆਂ ਫੈਕਟਰੀਆਂ ਸਾਡੇ ਲੋਕਲ ਲੈਵਲ ਤੇ ਸਾਨੂੰ ਚਾਹੀਦੀਆਂ, ਸਾਡੇ ਨੌਜਵਾਨ ਜਿਨ੍ਹਾਂ ਨੂੰ ਰਨ ਕਰਨ, ਉੱਥੇ ਕੰਮ ਕਰਨ, ਤਾਂ ਜੋ ਬਲਾਕ ਵਾਈਜ਼ ਖੇਤੀ ਹੋਵੇ, ਜਿਹੜੇ ਖੇਤੀ ਕਰਨ ਵਾਲੇ ਉਹਨਾਂ ਨੂੰ ਵੀ ਮੁਨਾਫਾ ਹੋਵੇ, ਸਾਡੇ ਨੌਜਵਾਨਾਂ ਨੂੰ ਵੀ ਉੱਥੇ ਕੰਮ ਮਿਲੇ। ਮਤਲਬ ਕਿ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇੱਕ ਵਾਰੀ ਦੁਬਾਰਾ ਦੇਖ ਮੰਗਦੀਆਂ ਆ, ਪਰ ਇਹਨਾਂ ਵੱਲ ਮੈਨੂੰ ਲੱਗਦਾ ਧਿਆਨ ਕਿਸੇ ਵੀ ਪਾਰਟੀ ਦਾ ਨਹੀਂ ਜਾਂਦਾ। ਹਰੇਕ ਹੀ ਆਪੋ ਆਪਣਾ ਛੁਣਛਣਾ ਵਜਾਉਣ ਤੇ ਲੱਗਾ, ਹਰੇਕ ਵਾਰੀ ਭਰਮਾ ਦਿੱਤਾ ਜਾਂਦਾ ਬਈ ਇੱਧਰੋਂ ਪਾਰਟੀ 'ਚ ਕੋਈ ਬੰਦਾ ਪੱਟ ਲਓ, ਇੱਧਰੋਂ ਪੱਟ ਲਓ, ਬਸ ਜਿੱਤ ਜਾਓ, ਮੋਹਰੇ ਆ ਜਾਓ ਨਾ। ਸ਼ਾਇਦ ਸਾਡੇ ਲੋਕਾਂ ਦੀ ਵੀ ਮਾਨਸਿਕਤਾ ਇਹ ਹੋ ਚੁੱਕੀ ਹੈ। ਆਪਾਂ ਜਦੋਂ ਵੋਟ ਪਾਉਂਦੇ ਹਾਂ, ਅਸੀਂ ਆਹ ਲਿਸਟ ਆ ਜਾਂਦੀ ਆ ਮੂਹਰੇ, ਅਸੀਂ ਇਹ ਦੇਖੀਦਾ ਵੀ ਘੱਟ ਚੋਰ ਕਿਹੜਾ ਆ, ਉਹਨੂੰ ਪਾ ਦਿਓ ਯਾਰ, ਹਨਾ। ਆਪਾਂ ਕੋਲ ਉਮੀਦਵਾਰ ਹੀ ਨਹੀਂ ਹੁੰਦੀ, ਆਪਾਂ ਕੋਲ ਆਪਸ਼ਨ ਹੀ ਨਹੀਂ ਹੁੰਦੀ ਹੈਗੀ। ਸੋ ਮੈਂ ਇਹ ਚੀਜ਼, ਆਪਾਂ ਸਾਰੀ ਟੀਮ ਸਾਡੀ, ਅਸੀਂ ਇਹ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਉਹ ਆਪਸ਼ਨ ਹੋਵੇ ਕਿ ਅਸੀਂ ਨੋਟਾ ਨਾ ਦੱਬੀਏ, ਸਾਡੇ ਕੋਲ ਉਹ ਆਪਸ਼ਨ ਹੋਵੇ ਜਿਹੜੇ ਪੰਜਾਬ ਦੇ ਆਪਣੇ ਨੌਜਵਾਨ, ਆਪਣਾ ਯੂਥ ਉੱਥੇ ਖੜਾ ਹੋਵੇ, ਸਾਡੇ ਕੋਲ ਵੋਟ ਦੱਬਣ ਲਈ ਹੋਣ, ਅੰਕੜੇ ਹੋਣ ਕਿ ਹਾਂਜੀ ਬਈ ਅਸੀਂ ਇਹਨੂੰ ਵੋਟ ਪਾਈ। 5 ਨੂੰ, 10 ਨੂੰ, 11 ਨੂੰ, 20 ਨੂੰ, ਜਿੰਨੇ ਵੀ ਸਾਲ ਲੱਗ ਜਾਣ, ਪਰ ਸਾਨੂੰ ਇਸ ਵੇਲੇ ਆਪਣੀ ਇੱਕ ਖੇਤਰੀ ਰਾਜਨੀਤੀ ਦੀ ਬਹੁਤ ਜ਼ਰੂਰਤ ਆ। ਜਿਸ ਤਰ੍ਹਾਂ ਮਮਤਾ ਬੈਨਰਜੀ ਇਸ ਵੇਲੇ ਸਟੈਂਡ ਲੈਂਦੀ ਆ ਆਪਣੇ ਬੰਗਾਲ ਦੇ ਵਿੱਚ ਮੋਦੀ ਦੇ ਖਿਲਾਫ, ਜੋ ਨੀਤੀ ਆਯੋਗ ਦੀ ਬੈਠਕ ਦੇ ਵਿੱਚ ਬੁਲਾਉਂਦਾ ਵੀ ਆ ਤਾਂ ਉਹ ਸਿੱਧਾ ਕਹਿੰਦੀ ਆ, ਕਹਿੰਦੀ ਵਿਦੇਸ਼ ਮੰਤਰਾਲਾ ਤੇ ਜਿਹੜਾ ਫਾਈਨੈਂਸ ਹੈਗੇ ਆ, ਜਿਹੜੇ ਵਿਦੇਸ਼ ਮੰਤਰਾਲਾ ਤੇ ਸੁਰੱਖਿਆ ਹੈਗੇ, ਦੋ ਹੀ ਤੁਸੀਂ ਰੱਖੋ ਸੈਂਟਰ ਦੇਖੇ, ਬਾਕੀ ਸਾਰੇ ਅਧਿਕਾਰ ਸਟੇਟਾਂ ਨੂੰ ਮਿਲਣੇ ਚਾਹੀਦੇ ਆ। ਉਹ ਇਸ ਲੈਵਲ ਦੀ ਗੱਲ ਕਰਦੀ ਆ, ਜਿਹੜੀ ਗੱਲ ਆਪਣੇ ਅਨੰਦਪੁਰ ਸਾਹਿਬ ਦੇ ਮਤੇ 'ਚ ਵੀ ਹੁੰਦੀ ਰਹੀ। ਮਤਲਬ ਕਿ ਉਹ ਇਸ ਤਰ੍ਹਾਂ ਦੀ ਲੇਡੀ ਆ, ਪਰ ਹੋਰ ਕੋਈ ਵੀ ਲੀਡਰ, ਕੋਈ ਵੀ ਮੁੱਖ ਮੰਤਰੀ ਇੰਨੇ ਸਾਰੇ ਪ੍ਰਾਂਤਾਂ ਦਾ, ਇੰਡੀਆ ਦਾ ਗੱਲ ਹੀ ਨਹੀਂ ਕਰਦਾ। ਕਿਉਂ ਨਹੀਂ ਕਰਦਾ? ਕਿਉਂਕਿ ਉਹਨਾਂ ਦੀਆਂ ਸਾਰਿਆਂ ਦੀਆਂ ਰਾਸ਼ਟਰੀ ਪਾਰਟੀਆਂ, ਜਦੋਂ ਸਾਰਿਆਂ ਦੇ ਹਿੱਤ ਸਾਰੇ ਇੰਡੀਆ ਲਈ ਹੋਊਗੇ, ਉਹ ਕਦੀ ਵੀ ਸਪੈਸ਼ਲ ਖਿੱਤੇ ਦੀ ਗੱਲ ਕਰ ਹੀ ਨਹੀਂ ਸਕਦਾ। ਸੋ ਇੱਕ ਸਪੈਸ਼ਲ ਖਿੱਤੇ ਦੀ ਗੱਲ ਕਰਨ ਦੇ ਲਈ, ਉੱਥੋਂ ਦੇ ਨੌਜਵਾਨਾਂ ਦੀ ਗੱਲ ਕਰਨ ਦੇ ਲਈ ਕਿ ਰੂਟ ਤੇ ਉਹਨਾਂ ਦੀਆਂ ਪ੍ਰੋਬਲਮ ਕੀ ਹੈਗੀਆਂ, ਉੱਥੋਂ ਦੀ ਪਾਰਟੀ ਦਾ ਹੋਣਾ ਬਹੁਤ ਜ਼ਰੂਰੀ ਆ। ਸੋ ਅਸੀਂ ਉਸੇ ਹੀ ਸੰਦਰਭ ਦੇ ਵਿੱਚ ਇੱਥੇ ਵੀ ਆਏ ਹਾਂ ਤੇ ਕੋਸ਼ਿਸ਼ ਕਰਦੇ ਹਾਂ ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਨਾਲ ਇਕੱਠੇ ਕਰ ਸਕੀਏ। ਸੋ ਇਹ ਬੜਾ ਗੰਭੀਰ ਮੁੱਦਾ ਆ ਤੇ ਇਹਦੇ ਬਾਰੇ ਆਪਾਂ ਨੂੰ ਸੋਚਣਾ ਬਣਦਾ ਆ। ਜੇ ਅਸੀਂ ਹੁਣ ਨਹੀਂ ਸੋਚਾਂਗੇ ਤਾਂ ਆਉਣ ਵਾਲੇ 5-7 ਸਾਲ ਦੇ ਵਿੱਚ ਇਹ ਚੀਜ਼ਾਂ ਸਾਡੇ ਹੱਥੋਂ ਜਾਂਦੀਆਂ ਲੱਗੂਗੀਆਂ। ਬੇਸ਼ੱਕ ਅਸੀਂ 30-40% ਹੈਗੇ ਆ ਜਾਂ ਜਿੰਨੇ ਵੀ ਹੈਗੇ ਆ, ਪਰ ਸਾਡੇ ਵਿੱਚ ਇਕਜੁੱਟਤਾ ਹੋਣੀ ਬਹੁਤ ਜ਼ਰੂਰੀ ਆ, ਜੋ ਕਿ ਹੋ ਨਹੀਂ ਰਹੀ ਹੈ। ਜੇ ਅਸੀਂ ਇਕਜੁੱਟ ਹੋਵਾਂਗੇ ਫਿਰ ਹੀ ਇਹ ਚੀਜ਼ ਕਰ ਸਕਦੇ ਹਾਂ। ਸੋ ਅਸੀਂ ਉਸੇ ਹੀ ਇੱਕ ਲਹਿਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪਿੰਡ ਪਿੰਡ ਜਾ ਕੇ, ਤਾਂ ਜੋ ਜਿਹੜੇ ਸੂਝਵਾਨ ਨੌਜਵਾਨ ਹੈਗੇ ਆ ਉਹ ਸਾਡੇ ਨਾਲ ਜੁੜਨ ਤੇ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਖੇਤਰੀ ਰਾਜਨੀਤੀ ਸਿਰਜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।